ਅ, ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਸ਼ਹਿਰ ਖੇਮਕਰਨ ਵਿੱਚ ਹਾਂ, ਜਿੱਥੇ ਕਿ ਅੱਜ ਮਸੀਹ ਭਾਈਚਾਰੇ ਵੱਲੋਂ ਸ਼ੋਭਾ ਯਾਤਰਾ ਸਜਾਈ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਅ, ਪ੍ਰੈਸਬੀਟਰ ਇੰਚਾਰਜ ਪਾਦਰੀ ਰਾਜ ਜੀ ਪਹੁੰਚੇ ਆ, ਅ, ਫਾਦਰ ਜੀ ਪਹੁੰਚੇ ਆ, ਬਾਊ ਜੀ ਪਹੁੰਚੇ ਆ ਤੇ ਸਾਰੇ ਹੀ ਰੱਬ ਦੇ ਦਾਸ ਪਹੁੰਚੇ ਆ। ਆਓ ਅੱਜ ਦੇ ਵਿਸ਼ੇ ਦੇ ਉੱਤੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਅ, ਇਹਨਾਂ ਦੇ ਨਾਲ ਵੀ ਕਰਦੇ ਗੱਲਬਾਤ। ਹਾਂਜੀ ਫਾਦਰ ਜੀ, ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ की आप सबको बहुत बहुत मुबारक हमारे चैनल की ओर से।
ਪ੍ਰਭੂ ਯਿਸੂ ਮਸੀਹ ਦਾ ਜਨਮ ਦਾ ਦਿਹਾੜੇ ਦਾ ਸਭ ਸਭ ਸਭੀਆਂ ਨੂੰ ਸਭੀ ਨੂੰ ਲੱਖ ਲੱਖ ਮੁਬਾਰਕਾਂ ਮੈਂ ਦਿੰਦੇ ਨਾ। ਅ, ਇਹ ਸਮਾਂ ਅ, ਯਿਸੂ ਮਸੀਹ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਇਸ ਦੁਨੀਆ ਵਿੱਚ ਆਇਆ, ਸ਼ਾਂਤੀ ਦਾ ਰਾਜਕੁਮਾਰ ਬਣ ਕੇ ਆਇਆ, ਹਰ ਲੋਕਾਂ ਨੂੰ ਸ਼ਾਂਤੀ ਦੇਣ ਦੇ ਲਈ ਇਸ ਦੁਨੀਆ ਵਿੱਚ ਆਇਆ। ਇਸ ਲਈ ਅਸੀਂ ਮਸੀਹ ਦਾ ਲੋਕ ਸ਼ਾਂਤੀ ਦੇਣ ਵਾਲਾ ਹੈ, ਸ਼ਾਂਤੀ ਦੂਸਰਿਆਂ ਨੂੰ, ਇੱਕ ਦੂਜੇ ਨੂੰ ਸ਼ਾਂਤੀ ਪ੍ਰਦਾਨ ਕਰਨ ਵਾਲਾ ਹੈ। ਇਸ ਲਈ ਅਸੀਂ ਇੱਕ ਦੂਜੇ ਨੂੰ ਸ਼ਾਂਤੀ, ਅ, ਪ੍ਰਾ- ਪ੍ਰੇਮ ਵਗੈਰਾ ਦੇਣ ਦੇ ਲਈ ਕੋਸ਼ਿਸ਼ ਕਰਾਂਗੇ। ਸਾਨੂੰ ਤੁਹਾਨੂੰ ਸਾਰਿਆਂ ਨੂੰ ਅ, ਇਸ ਜਨਮ ਦਿਨ ਦਾ ਮੋਹ ਦਿਹਾੜੇ ਦਾ ਲੱਖ ਲੱਖ ਵਧਾਈਆਂ ਦੇ।
ਸੋ ਇਹ ਸਨ ਫਾਦਰ ਜੀ ਜੋ ਕੈਥੋਲਿਕ ਚਰਚ ਭੂਰੇ ਤੋਂ। ਸਾਡੇ ਨਾਲ ਪ੍ਰੈਸਬੀਟਰ ਇੰਚਾਰਜ ਪਾਦਰੀ ਰਾਜ ਜੀ ਆ, ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਪਹਿਲਾਂ ਤੇ ਸਾਡੇ ਚੈਨਲ ਵੱਲੋਂ ਜੀ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਮ ਪਬਲਿਕ ਦੇ ਲਈ?
ਸੋ ਅੱਜ ਦਾ ਜਿਹੜਾ ਦਿਨ ਆ, ਸਾਡੇ ਵਾਸਤੇ ਬਹੁਤ ਹੀ ਭਾਗਾਂ ਵਾਲਾ ਦਿਨ ਆ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਸ਼ੋਭਾ ਯਾਤਰਾ ਖੇਮਕਰਨ ਨਗਰ ਦੇ ਵਿੱਚ ਕੱਢ ਰਹੇ ਆ। ਮੈਂ ਸਮਝਦਾ ਹਾਂ ਕਿ ਜਿਹੜਾ ਮਾਨਵ ਜਾਤੀ ਦੇ ਲਈ ਪ੍ਰਭੂ ਯਿਸੂ ਦਾ ਇਸ ਸੰਸਾਰ ਦੇ ਵਿੱਚ ਆਉਣਾ ਹੈ, ਔਰ ਉਸ ਸਮੇਂ ਜਿਸ ਸਮੇਂ ਪ੍ਰਭੂ ਯਿਸੂ ਇਸ ਦੁਨੀਆ ਦੇ ਵਿੱਚ ਆਏ, ਉਸ ਸਮੇਂ ਬਹੁਤ ਸਾਰੇ ਫਿਰਕੇ ਸਨ, ਔਰ ਜਿਸ ਤਰ੍ਹਾਂ ਸਦੂਕੀ ਇੱਕ ਫਿਰਕਾ ਸੀ, ਯਹੂਦੀਆਂ ਦਾ ਇੱਕ ਫਿਰਕਾ ਸੀ, ਫਰੀਸੀਆਂ ਦਾ ਇੱਕ ਫਿਰਕਾ ਸੀ, ਔਰ ਉਸ ਸਮੇਂ ਇਹ ਲੋਕ ਆਪਣੇ ਆਪ ਨੂੰ ਧਰਮ ਦੇ ਅਗੁਵੇ ਕਹਿੰਦੇ ਸਨ। ਤੇ ਪ੍ਰਭੂ ਯਿਸੂ ਜਦੋਂ ਇਹਨਾਂ ਦੇ ਵਿੱਚ ਜਦੋਂ ਉਹਨਾਂ ਨੇ ਜਨਮ ਲਿਆ, ਤੇ ਉਸ ਸਮੇਂ ਇਹ ਸਮਾਜ ਵਿੱਚ ਸਲਾਮ ਲੈਣਾ ਪਸੰਦ ਕਰਦੇ ਸਨ, ਔਰ ਪ੍ਰਭੂ ਯਿਸੂ ਨੇ ਹਰ ਇੱਕ ਨੂੰ ਇੱਕ ਨਜ਼ਰ ਦੇ ਨਾਲ ਵੇਖਿਆ ਔਰ ਉਹਨਾਂ ਨੇ ਹਰ ਇੱਕ ਨੂੰ ਇਨਸਾਨ ਸਮਝਿਆ ਤੇ ਹਰ ਇੱਕ ਨੂੰ ਜੀਣ ਦਾ ਅਧਿਕਾਰ ਜਿਹੜਾ ਉਹ ਦਿੱਤਾ। ਤੋ ਹਰ ਇੱਕ ਦੇ ਲਈ ਅੱਜ ਦਾ ਅੱਜ ਦਾ ਜਿਹੜਾ ਇਹ ਦਿਨ ਆ, ਮੈਂ ਸਮਝਦਾ ਕਿ ਸਾਡੇ ਵਾਸਤੇ ਇੱਕ ਬਹੁਤ ਹੀ ਪਵਿੱਤਰ ਦਿਨ ਆ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਨੇ ਹਰ ਇੱਕ ਨੂੰ ਜੀਣਾ ਇਸ ਧਰਤੀ ਉੱਤੇ ਸਿਖਾਇਆ ਤੇ ਉਹਨਾਂ ਨੇ ਕਿਹਾ ਕਿ ਸਾਰੇ ਲੋਕ ਇੱਕ ਹੋ ਜਾਣ। ਤੇ ਮੈਂ ਸਮਝਦਾ ਕਿ ਤੁਹਾਡੇ ਚੈਨਲ ਦੇ ਦੁਆਰਾ ਔਰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਖੇਮਕਰਨ ਦੀ ਅ, ਨਗਰ ਵੱਲੋਂ ਔਰ ਮਸੀਹ ਨਗਰ, ਮਸੀਹ ਕਲੀਸਿਆ ਦੇ ਵੱਲੋਂ, ਮਸੀਹ ਲੋਕਾਂ ਦੇ ਵੱਲੋਂ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਇਸ ਸੰਸਾਰ ਦੇ ਵਿੱਚ ਸ਼ਾਂਤੀ ਲੈ ਕੇ ਆਇਆ, ਪਿਆਰ ਲੈ ਕੇ ਆਇਆ, ਕਿਉਂਕਿ ਇਹ ਧਰਮ ਜਿਹੜਾ ਆ, ਇਹ ਹਮੇਸ਼ਾ ਦੂਸਰੇ ਲੋਕਾਂ ਦੇ ਲਈ ਪ੍ਰਾਰਥਨਾ ਮੰਗਦਾ। ਹੁਣ ਵੀ ਅਸੀਂ ਅਸੀਂ ਵੇਖਿਆ ਕਿ ਸ਼ੋਭਾ ਯਾਤਰਾ ਦੇ ਅੰਦਰ ਅਲੱਗ-ਅਲੱਗ ਅ, ਚੌਂਕਾਂ ਦੇ ਵਿੱਚ ਖਲੋ ਕੇ ਪ੍ਰਾਰਥਨਾ ਕੀਤੀ ਜਾ ਰਹੀ ਆ ਔਰ ਸਰਬੱਤ ਦੇ ਲਈ ਭਲਾ ਮੰਗਿਆ ਜਾ ਰਿਹਾ ਆ। ਔਰ ਅ, ਇਹ ਜਿਹੜਾ ਅ, ਮਸੀਹ ਕਲੀਸਿਆ ਦਾ ਜਿਹੜੀ ਅ, ਸ਼ੋਭਾ ਯਾਤਰਾ ਆ, ਠਾਠਾਂ ਮਾਰਦੀ ਹੋਈ, ਪ੍ਰਭੂ ਯਿਸੂ ਦੇ ਨਾਅਰੇ ਲਾਉਂਦੀ ਹੋਈ ਔਰ ਉਹਦਾ ਪੈਗਾਮ ਦਿੰਦੀ ਹੋਈ ਔਰ ਇਸ ਨਗਰ ਦੇ ਵਿੱਚ ਇਸ ਨਗਰ ਦੀ ਸੁੱਖ ਸ਼ਾਂਤੀ ਮੰਗਦੀ ਹੋਈ ਔਰ ਇਹ ਸ਼ੋਭਾ ਯਾਤਰਾ ਅੱਗੇ ਵਧ ਰਹੀ ਆ। ਤਾਂ ਮੈਂ ਸਮਝਦਾ ਕਿ ਅਸੀਂ ਭਾਗਾਂ ਵਾਲੇ ਆ ਕਿ ਖੁਦਾਵੰਦ ਯਿਸੂ ਮਸੀਹ ਅ, ਸਮਾਜ ਨੂੰ ਅ, ਸਵਰਗ ਨੂੰ ਛੱਡ ਕੇ ਧਰਤੀ ਉੱਤੇ ਆਏ ਔਰ ਉਹਨਾਂ ਦੇ ਅਸੀਂ ਸੰਦੇਸ਼ ਦੇ ਉੱਤੇ ਚੱਲਣਾ ਆ ਔਰ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਣਾ ਆ, ਕਿਉਂਕਿ ਮਾਨਵ ਜਾਤੀ ਜਿਹੜੀ ਆ ਉਹ ਪਾਪ ਦੇ ਵਿੱਚੋਂ ਨਿਕਲ ਕੇ ਔਰ ਪ੍ਰਭੂ ਯਿਸੂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲੇ ਤਾਂ ਕਿ ਉਹਨਾਂ ਦਾ ਜਿਹੜਾ ਸੰਦੇਸ਼ ਆ ਉਹ ਹਰ ਮਨੁੱਖ ਦੇ ਜੀਵਨ ਦੇ ਵਿੱਚ ਪੂਰਾ ਹੋ ਸਕੇ। ਮੇਰੇ ਵੱਲੋਂ ਔਰ ਅ, ਪੂਰੀ ਖੇਮਕਰਨ ਦੀ ਕਲੀਸਿਆ ਦੇ ਵੱਲੋਂ ਸਾਰੇ ਖੇਮਕਰਨ ਨਿਵਾਸੀਆਂ ਨੂੰ ਬਹੁਤ ਬਹੁਤ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਹੋਣ ਲੱਖ ਲੱਖ, ਇੱਕ ਨਗਰ ਦੇ ਲਈ ਔਰ ਇਸ ਖੇਮਕਰਨ ਦੀ ਕਲੀਸਿਆ ਦੇ ਲਈ, ਹਰ ਇੱਕ ਨਗਰ ਦੇ ਲਈ ਪ੍ਰਭੂ ਯਿਸੂ ਦਾ ਜਿਹੜਾ ਆਉਣਾ ਆ ਔਰ ਹਰ ਇੱਕ ਦੇ ਲਈ ਇੱਕ ਬਰਕਤ ਦਾ ਕਾਰਨ ਬਣ ਜਾਏ।
ਹਾਂਜੀ, ਇਹ ਸਨ ਪਾਦਰੀ ਰਾਜ ਜੀ, ਜਿਨ੍ਹਾਂ ਬੜੇ ਵਿਸਤਾਰ ਦੇ ਨਾਲ ਦੱਸਿਆ। ਤੁਸੀਂ ਦੇਖ ਰਹੇ ਹੋ Max twenty four Punjab news channel, Khemkaran ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।